ਕਿੰਨੀ ਕੁ ਰਹਿ ਗਈ ਫੱਕ ਪੱਟਣ ਵਾਲੀ?
ਰਹਿੰਦੇ ਹੀ ਆ ਬਾਬਾ ਹਜੇ।
ਤੇ ਹਾਂ, ਗਿਣ ਕੇ ਪੱਟਿਆ ਬੂਟਿਆ ਗੁੱਟੀਆਂ ਜਿਹੜੀਆਂ ਪੱਟੀ ਬੈਠਾ?
ਗਿਣੇ ਨਹੀਂ ਬਾਈ ਯਾਰ।
ਉਹੀ ਹੈ।
ਉਹੀ ਆ।
ਫਿਰ ਕਿਹੜਾ ਹੀ ਨਿਕ ਰੱਖ ਲੈ, ਬਹੁਤ ਹੈ ਮੈਂ ਤਾਂ ਕਹਿਣਾ ਯਾਰ।
ਆ ਵਿੱਚ ਲੱਕ ਜੇ ਕਿਵੇਂ ਟੁੱਟੇ ਪਿਆ ਬਾਈ ਯਾਰ ਇਹਨਾਂ ਦੇ।
ਇਹ ਇਹ ਤਾਂ ਮਾੜਾ ਮੋਟਾ ਉਹ ਹੋ ਜਾਂਦੀ, ਇਹਨੂੰ ਸਮੱਸਿਆ ਹੋ ਜਾਂਦੀ ਹੈ। ਦਵਾਈ ਇਹ ਨਾ ਇੱਕ ਸਪਰੇਅ ਹੁੰਦੀ ਆ, ਉਹਦੀ ਘਾਟ ਘੂਟ ਆ ਜਾਂਦੀ ਮਾੜੀ ਮੋਟੀ। ਤੇ ਇਹ ਆਪਣੀ ਆਹ ਗੋਭੀ ਖੜੀ ਹੈ ਜੀ, ਇਹ ਹੈਗੀ ਆਪਣੀ ਜਿਹੜੀ ਮੀਂਹਾਂ ਤੋਂ ਪੰਜ ਦਿਨ ਪਹਿਲਾਂ ਲਾਈ ਸੀ। ਉਦੋਂ ਬਾਅਦ ਅਸੀਂ ਸਾਈਡ ਤੇ ਹੋਰ ਵੱਟਾਂ ਨਾਲ ਅਸੀਂ ਇਹਦੇ ਵਿੱਚ ਡੇਲੀ ਤੀਜੇ ਦਿਨੋਂ ਦੋ ਸੌ ਬੂਟਾ ਭਰਦੇ ਹਾਂ। ਦੋ ਸੌ ਬੂਟਾ ਉਵੇਂ ਉਵੇਂ ਸਾਡੀ ਚਾਲ ਬਣੀ ਰਹਿੰਦੀ ਹੈ। ਨਾ ਨਾ ਤਾਂ ਮਤਲਬ ਸਿਆਲ ਸਿਆਲ ਸਾਰਾ ਜਿੰਨਾ ਵੀ ਟਾਈਮ ਹੈਗਾ ਗੋਭੀ ਦਾ, ਉਹ ਟਾਈਮ 'ਚ ਸਾਡੇ ਕੋਲ ਗੋਭੀ ਦਾ ਕੋਈ ਤੋੜਾ ਨਹੀਂ ਆਉਣ ਵਾਲਾ। ਬਹੁਤ ਵਧੀਆ ਵੈਰਾਈਟੀ ਹੈ ਇਹ, ਚਿੱਟਾ ਇਹਦਾ ਬਰਫ਼ ਵਰਗਾ ਫੁੱਲ ਬਣਦਾ। ਆ ਪੱਟੀ ਜਾਂਦਾ ਮੇਰਾ ਭਰਾ ਬਲਵੀਰ ਗਾ ਫੱਕ। ਤੇ ਅੱਜ ਤਿੰਨ ਤੋਂ ਚਾਰ ਸੌ ਬੂਟਾ ਅੱਜ ਲਾ ਦਿਆਂਗੇ, ਫੇਰ ਚੌਥੇ ਫੇਰ ਲਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।